ਇਹ ਹੈ ਜੀ ਤ੍ਰਿਵੇਂਦਰਮ ਦਾ youth hostel, international youth hostel. International youth hostel ਹੈ ਜਿਹੜੇ ਇਹ Ministry of Youth Affairs and Sports Bharat ਸਰਕਾਰ ਦੇ ਅੰਡਰ ਹੁੰਦੇ ਨੇ।
ਅਸੀਂ ਤਾਂ ਆਪੇ ਐਡਜਸਟ ਕਰ ਲਾਂਗੇ ਜੀ, ਬਹਿ ਜਾਓ।
ਅੱਜ ਕੱਲ੍ਹ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਨਹਿਰੂ ਯੁਵਾ ਕੇਂਦਰ ਸੰਗਠਨ ਦੇ ਅੰਡਰ ਹੈ। ਇੱਥੇ ਕੋਈ ਵੀ ਨੌਜਵਾਨ ਜਿਹੜਾ ਉਹ ਠਹਿਰ ਸਕਦਾ ਆ ਕੇ, ਬੜੇ ਨੋਮੀਨਲ ਰੇਟਸ ਦੇ ਵਿੱਚ ਖਾਣਾ ਵੀ ਔਰ ਠਹਿ ਠਹਿਰਾਅ ਵੀ ਇੱਥੇ ਬਹੁਤ ਸਸਤੇ ਰੇਟਾਂ ਦੇ ਵਿੱਚ ਹੁੰਦਾ।
ਜਹਾਜ਼ ਸਾਡੇ
ਕੋਈ ਟੂਰ ਤੁਸੀਂ ਲੈ ਕੇ ਜਾਓ, ਯੂਥ ਹੋਸਟਲ ਦੇ ਵਿੱਚ ਬੁਕਿੰਗ ਕਰਾ ਲਓ ਤਾਂ ਤੁਹਾਨੂੰ ਵਧੀਆ ਸਿਕਿਉਰਿਟੀ ਦੇ ਨਾਲ ਉੱਥੇ ਰਿਹਾਇਸ਼ ਹੈ ਜਿਹੜੀ ਮਿਲ ਜਾਂਦੀ ਹੈ। ਡਬਲ ਬੈੱਡਰੂਮ ਵੀ ਇੱਥੇ ਹੁੰਦੇ ਆ, ਡੋਰਮੈਟਰੀਜ਼ ਵੀ ਹੁੰਦੀਆਂ, ਬਹੁਤ ਵਧੀਆ। ਅਸੀਂ ਆਪਣਾ ਸਮਾਨ ਹੈ ਜਿਹੜਾ ਉਹ ਬੰਨ੍ਹ ਲਿਆ ਅਤੇ ਹੁਣ ਚੱਲਦੇ ਹਾਂ ਅਸੀਂ ਤ੍ਰਿਵੇਂਦਰਮ ਤੋਂ ਕੰਨਿਆਕੁਮਾਰੀ ਤੱਕ। ਅਤੇ ਕੰਨਿਆਕੁਮਾਰੀ ਜਿਸ ਤਰ੍ਹਾਂ ਪਤਾ ਹੀ ਹੈ ਕਿ ਹਿੰਦੁਸਤਾਨ ਦਾ ਬਹੁਤ ਹੀ ਵਧੀਆ ਟੂਰਿਸਟ ਸਪੋਟ ਹੈ। ਇਹ ਵੀ ਹੈ ਕਿ ਇੱਥੋਂ ਧਰਤੀ ਦਾ ਜਿਹੜਾ ਆਖਰੀ ਸਿਰਾ ਹੈ ਨਾ, ਉਹ ਵੀ ਕੰਨਿਆਕੁਮਾਰੀ ਹੀ ਹੈ, ਭਾਰਤ ਦੀ ਧਰਤੀ ਦਾ ਆਖਰੀ ਸਿਰਾ। ਇਹ ਰਸਤੇ 'ਚ ਜਾਂਦੇ ਜਾਂਦੇ ਅਸੀਂ ਇੱਕ ਹੋਰ ਸਾਨੂੰ ਬੀਚ ਮਿਲਿਆ, ਜਿਹਦਾ ਨਾਂ ਹੈ ਜਿਹੜਾ ਉਹ ਸਾਨੂੰ ਪਤਾ ਨਹੀਂ ਹੈ। ਸਾਨੂੰ ਸੋਹਣਾ ਲੱਗਿਆ ਪਰ ਅਸੀਂ ਖੜ੍ਹ ਗਏ, ਪਰ ਉਹ ਬੰਦ ਸੀ। ਜਿਹੜਾ ਉੱਥੋਂ ਦਾ ਸਿਸਟਮ ਸੀਗਾ ਸਾਰਾ ਹਵਾਈ ਜਹਾਜ਼ ਆਉਣ, ਉੱਥੋਂ ਦਾ ਜਿਹੜਾ ਸਿਸਟਮ ਸੀਗਾ ਜਹਾਜ਼ਾਂ ਦੇ ਆਉਣ ਜਾਣ ਦਾ, ਉਹ ਪੋਰਟ ਹੈ ਜਿਹੜਾ ਉਹ ਬੰਦ ਸੀ। ਪਰ ਸਾਨੂੰ ਵਧੀਆ ਲੱਗਿਆ, ਅਸੀਂ ਫੋਟੋਆਂ ਖਿਚਵਾ ਕੇ ਅੱਗੇ ਚਲੇ ਗਏ ਅਤੇ ਫਿਰ ਅਸੀਂ ਚਲੇ ਗਏ ਕੁਆਲਮ ਬੀਚ 'ਤੇ। ਕੁਆਲਮ ਬੀਚ ਸੋਹਣਾ ਸੀ। ਕੁਛ ਲੋਕ ਹੈ ਜਿਹੜੇ ਉੱਥੇ ਮੱਛੀ ਫੜ ਰਹੇ ਸੀ। ਲਗਾਤਾਰ ਤਕਰੀਬਨ ਸੱਠ ਸੱਤਰ ਬੰਦੇ ਆ ਜਿਹੜੇ ਉਹ ਇੱਕ ਜਾਲ ਨੂੰ ਖਿੱਚ ਰਹੇ ਸੀ। ਪਰ ਅਫਸੋਸ ਇਹ ਹੋਇਆ ਜਦੋਂ ਉਹਨਾਂ ਨੇ ਜਾਲ ਖਿੱਚਿਆ ਅਤੇ ਮੱਛੀ ਦੋ ਤਿੰਨ ਕੁ ਮੱਛੀਆਂ ਛੋਟੀਆਂ ਛੋਟੀਆਂ ਨਿਕਲੀਆਂ, ਬੜਿਆਂ ਨੂੰ ਬੜਾ ਅਫਸੋਸ ਹੋਇਆ ਵਿਚਾਰਿਆਂ ਨੂੰ। ਉਸ ਤੋਂ ਬਾਅਦ ਅਸੀਂ ਉੱਥੇ ਬ੍ਰੇਕਫਾਸਟ ਕੀਤਾ ਇੱਕ PUNJABI ਰੈਸਟੋਰੈਂਟ ਦੇ ਵਿੱਚ ਅਤੇ ਬ੍ਰੇਕਫਾਸਟ ਕਰਨ ਤੋਂ ਬਾਅਦ ਅਸੀਂ ਫੇਰ ਚੱਲੇ ਕੰਨਿਆਕੁਮਾਰੀ ਵੱਲ ਨੂੰ। ਅਗਲੀ ਗੱਲ।
ਕੋਆਲਮ ਦੇ ਵਿੱਚ ਇੱਕ PUNJABI ਢਾਬਾ, ਫੈਮਿਲੀ ਰੈਸਟੋਰੈਂਟ, ਇੱਥੇ ਅਸੀਂ ਖਾਣਾ ਖਾਣ ਰੁਕੇ ਤੇ ਬੜੇ ਵਧੀਆ ਪਰੌਂਠੇ ਮਿਲੇ ਇੱਥੇ, ਮਿਕਸ ਵੈਜ ਪਰੌਂਠੇ, ਬੜੇ ਹੀ ਸਵਾਦ ਸੀ। ਕਿੰਨੇ ਦਿਨਾਂ ਬਾਅਦ PUNJABI ਖਾਣਾ ਖਾਧਾ। ਤੇ ਸਾਡੇ ਦੂਜੇ ਸਾਥੀ, ਹਾਂਜੀ ਕਿਵੇਂ ਲੱਗਿਆ ਖਾਣਾ?
ਜਦੋਂ ਤੇਰੇ ਕੋਲ ਮੁੱਕ ਗਿਆ ਉਦੋਂ ਦੱਸ ਤੇ ਲਿਖਦਾ ਜਾਈ ਸਾਰੇ ਹਨਾ, ਉਹ ਫਿਰ ਹਿੱਸੇ ਬੰਦੇ ਆਪਾਂ।
ਹਾਂਜੀ, ਕਿੱਦਾਂ ਲੱਗਿਆ ਜੀ ਖਾਣਾ?
ਖਾਣਾ ਵਧੀਆ ਸੀਗਾ ਪਰ ਯਾਰ ਮਹਿੰਗਾ ਬਹੁਤ ਸੀ।
ਚਲੋ
ਸੌ ਰੁਪਈਏ ਦਾ ਇੱਕ ਪਰੌਂਠਾ, ਤੀਹ ਰੁਪਈਆਂ ਦੀ ਐਡੀ ਕਟੋਰੀ ਇੱਕ ਦਹੀਂ ਦੀ।
ਇੱਥੇ
ਨਹੀਂ ਤਾਂ ਦੋ ਦੋ ਖਾ ਲੈਂਦੇ, ਹੁਣ ਇੱਕ ਇੱਕ ਖਾ ਕੇ ਸਾਰੇ।
ਸਾਰੇ ਪਾਸੇ ਜਿੱਧਰ ਵੀ ਸੜਕ ਦੇ ਉੱਤੇ ਦੇਖਦੇ ਆ, ਕੇਲਾ ਤੇ ਨਾਰੀਅਲ ਹੀ ਲੱਗੇ ਹੋਏ ਨੇ। ਤੁਹਾਡਾ ਬੁਲਟ ਸ਼ੂਕਦਾ ਜਾ ਰਿਹਾ ਹੈ।
ਆਹ ਦੇਖੋ ਜੀ, ਥੱਲੇ ਕੇਲਾ ਹੀ ਕੇਲਾ, ਸਬਜ਼ੀ ਦੇ ਲੱਗੇ ਫਾਰਮ, ਸਬਜ਼ੀ ਦੇ ਫਾਰਮ, ਨਾਰੀਅਲ ਹੀ ਨਾਰੀਅਲ। ਰਣਜੀਤ ਸਿੰਘ coconut water. ਹਾਂਜੀ, ਕਿਵੇਂ ਰਿਹਾ ਸਫ਼ਰ?
ਜ਼ਬਰਦਸਤ ਨਜ਼ਾਰਾ ਆ ਗਿਆ। ਬੀਚ ਦੇ ਨਾਲ ਨਾਲ ਬੀਚ ਦੇ ਨਾਲ ਨਾਲ ਤੁਰੇ ਆਏ ਆ, ਬਹੁਤ ਵਧੀਆ ਰਿਹਾ। ਬੀਚ ਦੇ ਨਾਲ ਨਾਲ ਅਹ ਤ੍ਰਿਵੇਂਦਰਮ ਤੋਂ ਕੰਨਿਆਕੁਮਾਰੀ ਦਾ ਸਫ਼ਰ ਬਹੁਤ ਵਧੀਆ। ਹੁਣ ਇੱਥੇ ਚਾਹ ਪੀ ਰਹੇ ਆ ਇਹਨਾਂ ਦੀ। ਆਹ ਦਿਖਾਓ ਕਰਾਂ ਢੋਲਕੀ ਪਹਿਲਾਂ ਤਾਂ ਚਾਹ ਵਾਲੀ।
ਤੇ ਚਾਹ ਬਣ ਰਹੀ ਹੈ ਜੀ। ਚਲਾ ਲਿਆ ਮਿਊਜ਼ਿਕ। ਹੋਇਆ ਨਹੀਂ।
ਸਾਡੇ ਕੋਲ ਨਾ ਇੱਕ ਜਿੰਦਾ ਨੁਮਾ ਸਪੀਕਰ ਹੈ ਜਿਹੜਾ ਸਾਡੇ ਮੋਬਾਈਲ ਤੇ ਚੱਲਦਾ, ਪਰ ਰਸਤੇ 'ਚ ਖਰਾਬ ਹੋ ਗਿਆ। ਇਸ ਜਗ੍ਹਾ ਤੇ ਠਹਿਰ ਕੇ ਅਸੀਂ ਇਹ ਸਪੀਕਰ ਵੀ ਠੀਕ ਕਰ ਲਿਆ ਤੇ ਨਾਲ ਇਹਨੂੰ ਚੱਲਣ ਵੀ ਲਾ ਲਿਆ, ਕਿਉਂਕਿ ਜਦੋਂ ਮੋਟਰਸਾਈਕਲ ਤੇ ਲੰਮਾ ਸਫ਼ਰ ਕਰਦੇ ਆ ਤੇ ਗਾਣੇ ਗੁਣੇ ਤਾਂ ਸੁਣ ਕੇ ਬੰਦੇ ਦਾ ਦਿਲ ਲੱਗਿਆ ਰਹਿੰਦਾ, ਨਹੀਂ ਤਾਂ ਬੰਦਾ ਬੋਰ ਹੋ ਜਾਂਦਾ।
ਹੁਣ ਗਾਣੇ ਸੁਣਦੇ ਜਾਣਾ।
ਸਪੀਕਰ ਠੀਕ ਹੋ ਗਿਆ, ਚੱਲਦੇ ਹਾਂ ਅੱਗੇ। ਅਗਲੀ ਗੱਲ ਹੈ ਜਿਹੜੀ ਉਹ ਆਪਾਂ ਕੰਨਿਆਕੁਮਾਰੀ ਚੱਲ ਕੇ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਕੰਨਿਆਕੁਮਾਰੀ ਕਿਸ ਖੂਬਸੂਰਤੀ ਦਾ ਨਾਂ ਹੈ ਔਰ ਕੰਨਿਆਕੁਮਾਰੀ ਦੇ ਵਿੱਚ ਕੀ ਹੈ। ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਲਓ ਤੇ ਚੈਨਲ ਨੂੰ ਫਾਲੋ ਕਰ ਲਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।